ਬਾਈ ਮੇਰੇ ਹੱਥ ਜੋੜ ਕੇ, ਦੂਜਾ ਨਹੀਂ ਜੋੜ ਸਕਦਾ ਕੈਮਰਾ ਫੜਿਆ, ਸਾਰੀਆਂ ਭੈਣਾਂ ਨੂੰ ਬੇਨਤੀ ਆ ਵੀ ਆਪਣੇ ਆਪਣੇ ਘਰ ਵਾਲੇ ਦੀ ਆਪਣੇ ਪੇਕੇ ਜਾ ਕੇ ਬਹੁਤੀ ਪ੍ਰਸ਼ੰਸਾ ਨਾ ਕਰਿਆ ਕਰੋ, ਨਹੀਂ ਤਾਂ ਤੁਹਾਡੀ ਵੀ ਐਂ ਬੇਇੱਜ਼ਤੀ ਹੋਊ ਜਿਵੇਂ ਆਹ ਬੇਇੱਜ਼ਤੀ ਕਰਾਈ ਆ ਸੁੱਖੇ ਨੇ ਆਪਦੇ ਘਰ ਵਾਲੀ ਦੀ। ਸੁੱਖੇ ਦੇ ਘਰ ਵਾਲੀ ਨੇ ਭਾਈ ਆਪਦੇ ਪੇਕੇ ਜਾ ਕੇ ਆਖਿਆ ਵੀ ਸੁੱਖਾ ਤਾਂ ਜੀ ਬਹੁਤ ਵਧੀਆ ਬੰਦਾ ਹੈ। ਤਾਂ ਨਾ ਨਾ ਜੀ, ਇਹ ਤਾਂ ਇੰਨਾ ਸਿਆਣਾ, ਪੈਗ ਪੁੱਗ ਨੂੰ ਹੱਥ ਨਹੀਂ ਲਾਉਂਦਾ। ਭਾਈ ਸੁੱਖਾ ਪਹਿਲੀ ਪਹਿਲੀ ਵਾਰ ਸਹੁਰਿਆਂ ਦੇ ਵਿਆਹ ਤੇ ਗਿਆ। ਵਿਆਹ ਤੇ ਗਿਆ ਭਾਈ ਤੇ ਸੁੱਖੇ ਨੂੰ ਉਹਦਾ ਸਾਲਾ ਵਿਆਹ ਦੇ ਵਿੱਚ ਸਟਾਲਾਂ ਦਿਖਾਈ ਜਾਵੇ। ਕਹਿੰਦਾ, ਜੀਜਾ ਜੀ ਆਹ ਦੇਖੋ ਜੀ, ਬਹੁਤ ਸਵਾਦ ਆ ਜੀ ਟਿੱਕੀ, ਲਿਆਵਾਂ ਖਾਓਗੇ? ਆਹ ਦੇਖੋ ਜੀ, ਬਹੁਤ ਸਵਾਦ ਆ ਜੀ ਦਹੀਂ ਭੱਲਾ, ਲਿਆਵਾਂ ਖਾਓਗੇ? ਸੁੱਖਾ ਕਹਿੰਦਾ, ਐਂ ਦੱਸ ਵੀ ਇੱਥੇ ਨੇੜੇ ਤੇੜੇ ਕਿਤੇ ਠੇਕਾ ਹੈਗਾ, ਦਾਰੂ ਪਿਆਉਂਗੇ? ਐਂ ਬੇਇੱਜ਼ਤੀ ਹੋ ਜਾਂਦੀ ਹੈ, ਤਾਂ ਕਰਕੇ ਗੱਪ ਨਾ ਮਾਰਿਆ ਕਰੋ, ਜਿਹੋ ਜਿਹਾ ਹੈਗਾ ਉਹ ਜਿਹਾ ਹੀ ਦੱਸ ਦਿਆ ਕਰੋ।
ਭਾਈ ਸੁੱਖੇ ਦੇ ਚਾਚੇ ਦੀ ਕੁੜੀ ਨੂੰ ਦੋ ਮੁੰਡਿਆਂ ਦਾ ਰਿਸ਼ਤਾ ਆਇਆ। ਉਹ ਕਹਿੰਦੀ, ਵੀਰੇ ਤੂੰ ਦੱਸ ਮੈਂ ਕਿਹਦੇ ਨਾਲ ਵਿਆਹ ਕਰਾਵਾਂ? ਇੱਕ ਮੁੰਡਾ ਤਾਂ ਬੀਐਡ ਐਮਏ ਕੀਤੀ ਹੋਈ ਆ, ਮਾਸਟਰ ਲੱਗ ਸਕਦਾ, ਤੇ ਇੱਕ ਮੁੰਡਾ ਕੁਲਚਿਆਂ ਦੀ ਰੇਹੜੀ ਲਾਉਂਦਾ। ਸੁੱਖਾ ਕਹਿੰਦਾ, ਤੂੰ ਚੁੱਪ ਕਰਕੇ ਕੁਲਚਿਆਂ ਦੀ ਰੇਹੜੀ ਵਾਲੇ ਨਾਲ ਵਿਆਹ ਕਰਾ ਲਾ। ਤਾਂ ਉਹਦੀ ਭੈਣ ਕਹਿੰਦੀ, ਵੀਰੇ ਤੇਰਾ ਦਿਮਾਗ ਤਾਂ ਨਹੀਂ ਖਰਾਬ? ਮੈਂ ਪੜ੍ਹੀ ਲਿਖੀ ਆ, ਪੜ੍ਹੇ ਲਿਖੇ ਮੁੰਡੇ ਨਾਲ ਵਿਆਹ ਕਰਾਊਂ, ਕੁਲਚੇ ਦੀ ਰੇਹੜੀ ਵਾਲੇ ਨਾਲ ਕਿਉਂ ਵਿਆਹ ਕਰਾਊਂ? ਸੁੱਖਾ ਕਹਿੰਦਾ, ਗੱਲ ਸੁਣਨਾ ਧਿਆਨ ਨਾਲ, ਅੱਵਲ ਤਾਂ ਮਾਸਟਰ ਜਿਹਨੇ ਲੱਗਣਾ ਉਹਨੇ ਲੱਗਣਾ ਹੀ ਨਹੀਂ, ਕਿਉਂਕਿ ਸਰਕਾਰਾਂ ਨੌਕਰੀ ਨੌਕਰੀ ਨਹੀਂ ਦਿੰਦੀਆਂ, ਡੰਡੇ ਮਾਰਦੀਆਂ ਡੰਡੇ। ਫਿਰ ਜੇ ਨੌਕਰੀ ਮਿਲ ਵੀ ਗਈ, ਪੈਨਸ਼ਨ ਹੁਣ ਲੱਗਦੀ ਨਹੀਂ, ਠੇਕੇ ਤੇ ਭਰਤੀਆਂ ਹੁੰਦੀਆਂ, ਦਸ ਬਾਰਾਂ ਪੰਦਰਾਂ ਹਜ਼ਾਰ ਰੁਪਈਆ ਤਨਖਾਹ ਮਸਾਂ ਲਾਉਂਦੇ ਆ ਮਸਾਂ। ਤੇ ਕੁਲਚੇ ਦੀ ਰੇਹੜੀ ਵਾਲਾ ਦੋ ਹਜ਼ਾਰ ਪੱਚੀ ਸੌ ਰੁਪਈਆ ਦਿਹਾੜੀ ਪਾ ਕੇ ਉੱਠਦਾ ਹੱਥ ਨੂੰ। ਰਾਜ ਕਰੇਂਗੀ ਰਾਜ।